ਕਿ ਜਿਹੜਾ ਆਪਰੇਸ਼ਨ ਸਿੰਦੂਰ ਹੋਇਆ ਹੈ, ਉਹਦੇ ਵਿੱਚ ਸਿਰਫ ਇੱਕ ਫਿਰਕੇ ਨੇ ਸਲਾਹ ਕੀਤੀ ਹੈ ਕਿ ਅਸੀਂ ਪਾਕਿਸਤਾਨ ਦੇ ਉੱਤੇ ਬੰਬਾਰੀ ਕਰਨੀ ਹੈ, ਤੇ ਪ੍ਰਾਈਮ ਮਿਨਿਸਟਰ ਦੀ ਜਿਹੜੀ ਸਿਕਿਉਰਿਟੀ ਕਮੇਟੀ ਹੈ, ਜਿਹੜੀ ਇਹੋ ਜਿਹੇ ਫੈਸਲੇ ਕਰਦੀ ਹੈ, ਉਹਦੇ ਵਿੱਚ ਸਿੱਖ ਕੋਈ ਹੈ ਨਹੀਂ ਸੀਗਾ। ਸਾਥੋਂ ਬਗੈਰ ਪੁੱਛਿਆਂ ਜੇ ਮੋਦੀ ਸਾਹਿਬ ਤੇ ਬੀਜੇਪੀ ਆਰਐਸਐਸ ਜੰਗ ਲਾ ਲੈਂਦੇ ਹੈ, ਤੇ ਸਭ ਤੋਂ ਜ਼ਿਆਦਾ ਖਤਰਾ ਤਾਂ ਸਾਡੇ ਪੰਜਾਬ ਨੂੰ ਹੋਣਾ ਹੈ। ਜੇ ਪਾਕਿਸਤਾਨ ਨੇ ਇੱਥੇ ਪਰਮਾਣੂ ਹਥਿਆਰ ਇਸਤੇਮਾਲ ਕਰਤੇ ਤੇ ਸਾਰੇ ਪੰਜਾਬੀ, ਬੇਸ਼ੱਕ ਉਹ ਸਿੱਖ, ਹਿੰਦੂ, ਮੁਸਲਮਾਨ, ਈਸਾਈ ਕੁਛ ਵੀ ਹੋਣ, ਉਹਨਾਂ ਦਾ ਬੇੜਾ ਗਰਕ ਹੋ ਜਾਣਾ ਸੀਗਾ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ ਸੰਗਰੂਰ ਦੇ ਭਵਾਨੀਗੜ੍ਹ ਵਿਖੇ ਅੱਜ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਮੌਕੇ ਗੱਲ ਕਰਦੇ ਉਹਨਾਂ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਦੇਸ਼ ਦੀ ਰਾਜਨੀਤੀ ਵਿੱਚ ਪੰਜਾਬ ਦੀ ਸਥਿਤੀ ਕਾਫੀ ਹੇਠਾਂ ਚਲੀ ਗਈ ਹੈ, ਜੋ ਅੱਜ ਦੇ ਸਮੇਂ ਸਿੱਖਾਂ ਲਈ ਚਿੰਤਾ ਦਾ ਵਿਸ਼ਾ ਹੈ। ਉਹਨਾਂ ਕਿਹਾ ਕਿ ਦੇਸ਼ ਦੀ ਕੈਬਨਿਟ ਵਿੱਚ ਸਿੱਖਾਂ ਦੀ ਕੋਈ ਨੁਮਾਇੰਦਗੀ ਨਹੀਂ ਰਹੀ। ਪਾਕਿਸਤਾਨ ਨਾਲ ਜੰਗ ਦੇ ਹਾਲਾਤਾਂ ਵਿੱਚ ਭਾਰਤ ਵੱਲੋਂ ਫੈਸਲਾ ਲਿਆ ਗਿਆ ਕਿ ਪਾਕਿਸਤਾਨ ਤੇ ਹਮਲੇ ਕੀਤੇ ਜਾਣ, ਪਰ ਸਿੱਖਾਂ ਤੋਂ ਇਸ ਸੰਬੰਧੀ ਕੋਈ ਰਾਏ ਨਹੀਂ ਲਈ ਗਈ, ਜਦਕਿ ਜੰਗ ਦੇ ਭਿਆਨਕ ਨਤੀਜੇ ਪੰਜਾਬ ਨੂੰ ਹੀ ਭੁਗਤਣੇ ਪੈਣੇ ਸਨ। ਉਹਨਾਂ ਕਿਹਾ ਕਿ ਜੇਕਰ ਸਿੱਖਾਂ ਦੀ ਨੁਮਾਇੰਦਗੀ ਹੁੰਦੀ ਤਾਂ ਅਜਿਹੇ ਫੈਸਲੇ ਭਾਰਤ ਦੀ ਹਿੰਦੂਤਵ ਸਰਕਾਰ ਵੱਲੋਂ ਲੈਣੇ ਮੁਸ਼ਕਲ ਹੁੰਦੇ। ਉਹਨਾਂ ਕਿਹਾ ਕਿ ਜੇਕਰ ਸਰਕਾਰ ਵੱਲੋਂ ਅਜਿਹੇ ਫੈਸਲੇ ਲਏ ਜਾਂਦੇ ਰਹੇ ਤਾਂ ਸਿੱਖ ਆਪਣੀ ਆਜ਼ਾਦ ਸਟੇਟ ਬਣਾਉਣਗੇ, ਜੋ ਪਾਕਿਸਤਾਨ ਅਤੇ ਭਾਰਤ ਦੇ ਵਿਚਕਾਰ ਇੱਕ ਬਫਰ ਸਟੇਟ ਹੋਵੇਗੀ।
ਇੰਡੀਆ ਦੀ ਸਿਆਸਤ ਦੇ ਵਿੱਚ ਕਿਉਂ ਕਰਕੇ ਜਿਹੜਾ ਆਪਰੇਸ਼ਨ ਸਿੰਦੂਰ ਹੋਇਆ ਹੈ, ਉਹਦੇ ਵਿੱਚ ਸਿਰਫ ਇੱਕ ਫਿਰਕੇ ਨੇ ਸਲਾਹ ਕੀਤੀ ਹੈ ਕਿ ਅਸੀਂ ਪਾਕਿਸਤਾਨ ਦੇ ਉੱਤੇ ਬੰਬਾਰੀ ਕਰਨੀ ਹੈ, ਤੇ ਪ੍ਰਾਈਮ ਮਿਨਿਸਟਰ ਦੀ ਜਿਹੜੀ ਸਿਕਿਉਰਿਟੀ ਕਮੇਟੀ ਹੈ, ਜਿਹੜੀ ਇਹੋ ਜਿਹੇ ਫੈਸਲੇ ਕਰਦੀ ਹੈ, ਉਹਦੇ ਵਿੱਚ ਸਿੱਖ ਕੋਈ ਹੈ ਨਹੀਂ ਸੀਗਾ। ਸੋ ਸਾਨੂੰ ਫਿਕਰ ਹੈ ਕਿ ਸਾਥੋਂ ਬਗੈਰ ਪੁੱਛਿਆਂ ਜੇ ਮੋਦੀ ਸਾਹਿਬ ਤੇ ਬੀਜੇਪੀ ਆਰਐਸਐਸ ਜੰਗ ਲਾ ਲੈਂਦੇ ਹੈ, ਤੇ ਸਭ ਤੋਂ ਜ਼ਿਆਦਾ ਖਤਰਾ ਤਾਂ ਸਾਡੇ ਪੰਜਾਬ ਨੂੰ ਹੋਣਾ ਹੈ। ਜੇ ਪਾਕਿਸਤਾਨ ਨੇ ਇੱਥੇ ਪਰਮਾਣੂ ਹਥਿਆਰ ਇਸਤੇਮਾਲ ਕਰਤੇ ਤੇ ਸਾਰੇ ਪੰਜਾਬੀ, ਬੇਸ਼ੱਕ ਉਹ ਸਿੱਖ, ਹਿੰਦੂ, ਮੁਸਲਮਾਨ, ਈਸਾਈ ਕੁਛ ਵੀ ਹੋਣ, ਉਹਨਾਂ ਦਾ ਬੇੜਾ ਗਰਕ ਹੋ ਜਾਣਾ ਸੀਗਾ। ਤੋ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਸੈਂਟਰ ਦੀ ਸਰਕਾਰ ਹੈ, ਉਹਦੇ ਵਿੱਚ ਸਿੱਖਾਂ ਦਾ ਵੀ ਹਿੱਸਾ ਹੋਣਾ ਚਾਹੀਦਾ ਹੈ, ਕਿਉਂ ਕਰਕੇ ਪਹਿਲੇ ਸਮੇਂ ਦੇ ਵਿੱਚ ਸਿੱਖਾਂ ਦੇ ਕੋਲੇ ਕੈਬਨਿਟ ਪੋਸਟ ਸੀਗੇ, ਜਾਂ ਵਿਦੇਸ਼ੀ ਮਾਮਲੇ, ਜਾਂ ਰੱਖਿਆ ਦੇ ਮਾਮਲੇ, ਜਾਂ ਗ੍ਰਹਿ ਦੇ ਮਾਮਲੇ, ਜਾਂ ਇਕਨੋਮਿਕਸ ਦੇ ਮਾਮਲੇ, ਐਗਰੀਕਲਚਰ ਦੇ।
ਹੁਣ ਸਾਡੇ ਕੋਲ ਕੋਈ ਨੁਮਾਇੰਦਗੀ ਸੈਂਟਰ ਦੀ ਕੈਬਨਿਟ ਦੇ ਵਿੱਚ ਹੈ ਨਹੀਂ। ਇਹ ਸਿਰਫ ਤੇ ਸਿਰਫ ਹਿੰਦੂਤਵਾ ਦੀ ਲੀਡਰਸ਼ਿਪ ਚੱਲ ਰਹੀ ਹੈ ਤੇ ਉਹਨਾਂ ਨੇ ਵੀ ਬੀਜੇਪੀ ਆਰਐਸਐਸ ਨੇ ਐਲਾਨ ਕਰਤਾ ਕਿ ਸੈਕੂਲਰਿਜ਼ਮ ਤੇ ਸੋਸ਼ਲਿਜ਼ਮ ਜਿਹੜੇ ਸ਼ਬਦ ਹੈਗੇ ਆ ਪ੍ਰੀਐਮਬਲ ਦੇ ਵਿੱਚੋਂ, ਉਹ ਕੱਢ ਦਿੱਤੇ ਜਾਣ। ਜੇ ਉਹ ਕੱਢ ਦਿੱਤੇ ਜਾਣਗੇ, ਫਿਰ ਤਾਂ ਲਾਜ਼ਮੀ ਹੈ ਤਾਂ ਹਿੰਦੂ ਰਾਸ਼ਟਰ ਬਣ ਜੂਗਾ ਤੇ ਅਸੀਂ ਸਿੱਖ ਤਾਂ ਨਹੀਂ ਅਸੀਂ ਹਿੰਦੂ ਰਾਸ਼ਟਰ ਨੂੰ ਮੰਨਣਾ। ਅਸੀਂ ਤਾਂ ਫਿਰ ਸਿੱਧਾ ਆਪਣਾ ਅਲੱਗ ਸਟੇਟ ਜਿਹੜੀ ਆਜ਼ਾਦ ਹੋਊਗੀ, ਇਸਲਾਮਿਕ ਪਾਕਿਸਤਾਨ, ਹਿੰਦੂ ਇੰਡੀਆ, ਜਿਨ੍ਹਾਂ ਦੇ ਕੋਲੇ ਪਰਮਾਣੂ ਹਥਿਆਰ ਨੇ, ਕਾਮਰੇਡ ਚੀਨ ਹੈ, ਇਹਨਾਂ ਦੇ ਵਿਚਾਲੇ ਅਸੀਂ ਬਫਰ ਸਟੇਟ ਬਣਾਵਾਂਗੇ ਜਿਹੜੀ ਆਜ਼ਾਦ ਤੇ ਯੂਕੇ ਦੇ ਮਾਡਲ ਦੇ ਉੱਤੇ ਉਹ ਚੱਲੂਗੀ।